ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਨੱਕਾ ਸਾਹਿਬ ਤੋਂ ਸੰਗਤ ਆਈ ਹੈ, ਵਿਸ਼ੇਸ਼ ਤੌਰ ਤੇ ਬਾਬਾ ਜੀ ਆਏ ਨੇ, ਉਹਨਾਂ ਦੇ ਰਹਿਨੁਮਾਈ ਦੇ ਅੰਦਰ ਲੰਗਰ ਲੱਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਲੰਗਰ ਦੀ ਸੇਵਾ ਜਿਹੜੀ ਹੈ ਜੀ, ਬਹੁਤ ਵਧੀਆ ਚੱਲ ਰਹੀ ਹੈ ਇੱਥੇ। ਬਾਬਾ ਜੀ 22 ਤਰੀਕ ਤੋਂ ਇੱਥੋਂ ਸੇਵਾ ਨਿਭਾ ਰਹੇ ਨੇ ਆਪ ਸੰਗਤ ਦੇ ਨਾਲ। 30 ਸਾਲ ਤੋਂ ਇੱਥੇ ਲੰਗਰ ਚੱਲ ਰਿਹਾ ਬਾਬਾ ਜੀ ਦੇ ਰਹਿਨੁਮਾਈ ਹੇਠ, ਬਾਬਾ ਰਸ਼ਪਾਲ ਸਿੰਘ ਜੀ ਨੱਕਾ ਸਾਹਿਬ ਵਾਲਿਆਂ ਦਾ। ਬਹੁਤ ਵਧੀਆ ਲੰਗਰ ਦੀ ਸੇਵਾ ਹੁੰਦੀ ਆ, ਸੰਗਤ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਜੋ ਵੀ ਇੱਥੇ ਲੰਗਰ ਛਕਦਾ, ਸਭ ਵਾਹ ਵਾਹੀ ਹੁੰਦੀ ਹੈ।
ਜੀ, ਕਿੰਨੀ ਸੰਗਤ ਇੱਥੇ ਇਸ ਟਾਈਮ ਗੁਰਦੁਆਰਾ ਨੱਕਾ ਸਾਹਿਬ ਦੇ ਵਿੱਚ ਆਈ?
ਤਕਰੀਬਨ ਤਕਰੀਬਨ 500 ਦੇ ਕਰੀਬ ਹੈਗੀ ਹੈ ਜੀ।
ਜੀ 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 ਕੀ ਵਿਸ਼ੇਸ਼ ਸੰਦੇਸ਼ ਹੈਗਾ ਜਿਹੜੇ ਸਿੱਖ ਸੰਗਤ ਇੱਥੇ ਆਉਂਦੀ ਆ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਦੀ ਰਹਿਨੁਮਾਈ ਹੇਠ ਜੋ ਵੀ ਸੰਗਤ ਇੱਥੇ ਆਉਂਦੀ ਆ ਜੀ, ਉਹਨਾਂ ਲਈ ਇਹੀ ਸੰਦੇਸ਼ ਆ ਵੀ ਗੁਰਬਾਣੀ ਨਾਲ ਜੁੜੋ। ਜਿਵੇਂ ਬਾਬਾ ਜੀ ਜੋੜਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨਾਲ, ਉਹਨਾਂ ਦੀ ਜੋ ਵੀ ਉਹਨਾਂ ਦੇ ਸੰਦੇਸ਼ ਦਿੰਦੇ ਨੇ, ਉਹਨੂੰ ਅਪਣਾਓ ਤੇ ਵਧੀਆ ਸੇਵਾ ਬਾਬਾ ਜੀ ਨਿਭਾ ਰਹੇ ਨੇ, ਉਹਨੂੰ ਫੋਲੋ ਕਰੋ।
ਜਿਵੇਂ ਕਿ ਸੰਗਤ ਇੱਥੇ ਆਉਂਦੀ ਹੈ ਜੀ, ਜਿਵੇਂ ਸਿੱਖ ਸੰਗਤ ਗੁਰਦੁਆਰਾ ਨੱਕਾ ਸਾਹਿਬ ਨਾਲ ਵੀ ਜੁੜੀ ਹੈ, ਤੁਸੀਂ ਕੋਈ ਵਿਸ਼ੇਸ਼ ਜਿਹੜੀ ਬੀਬੀਆਂ ਭੈਣਾਂ ਆਉਂਦੀਆਂ ਨੇ ਇੱਥੇ, ਉਹਨਾਂ ਵਾਸਤੇ ਕੋਈ ਕਹਿਣਾ ਚਾਹੋਗੇ ਜੀ?
ਬਸ ਬੀਬੀਆਂ ਭੈਣਾਂ ਬਾਬਾ ਜੀ ਦੀ ਸੰਗਤ ਦੇ ਹੇਠ ਜਿੰਨੀ ਵੀ ਸੇਵਾ ਕਰ ਰਹੇ ਨੇ, ਪਹਿਲਾਂ ਪੁਰਾਤਨ ਤੋਂ ਜੁੜੇ ਹੋਏ ਨੇ, ਹੁਣ ਵੀ ਉਹਨਾਂ ਨਾਲ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਨੇ ਬੀਬੀਆਂ ਮਾਈਆਂ ਭੈਣਾਂ ਹਾਜ਼ਰ ਨੇ।
ਇੱਥੇ ਕਿੰਨੇ ਦਿਨ ਤੱਕ ਰਹਿਣਗੇ ਬਾਬਾ ਜੀ?
ਜਿੰਨੀ ਦੇਰ ਤੱਕ ਸਮਾਪਤੀ ਨਹੀਂ ਹੁੰਦੀ ਜੀ, ਉਨੀ ਦੇਰ ਤੱਕ ਰਹਿਣਗੇ।
ਹਾਂ ਹਾਂ ਬੀਬੀ ਜੀ, ਦੋ ਸ਼ਬਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਾਂਜੀ, ਅਸੀਂ ਸੰਤਾਂ ਨਾਲ ਆਉਂਦੇ ਹਾਂ ਨੱਕਾ ਸਾਹਿਬ ਤੋਂ।
ਜੀ।
ਸਾਨੂੰ ਹੋ ਗਏ 30 ਸਾਲ ਜੀ।
ਜੀ।
ਸੰਤਾਂ ਦੇ ਨਾਲ ਸੇਵਾ ਨਿਭਾਉਂਦੇ ਹਾਂ, 4 ਦਿਨ ਸੇਵਾ ਕਰਦੇ ਹਾਂ।
ਜੀ।
ਸਾਦਾ ਆਪਣਾ ਲੰਗਰ ਆ ਜੀ।
ਜੀ।
ਸੰਤ ਨੱਕਾ ਸਾਹਿਬ ਵੀ ਸਾਨੂੰ 12 ਵਜੇ ਤੋਂ ਬਾਅਦ 2 ਵਜੇ, 1 ਵਜੇ ਇਸ਼ਨਾਨ ਕਰਾ ਕੇ ਪਾਠ ਕਰਾਉਂਦੇ ਨੇ ਜੀ।
ਜੀ।
ਤੇ ਫਿਰ ਜੀ ਜਿੱਥੇ ਵੀ ਕੋਈ ਸੇਵਾ ਸੀ, ਸੰਤਾਂ ਦੇ ਨਾਲ ਨਿਭਾਉਂਦੇ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਗੁਰਦੁਆਰਾ ਨੱਕਾ ਸਾਹਿਬ ਨਾਲ ਜੁੜਿਆ ਨੂੰ?
ਸਾਨੂੰ ਜੀ 20 ਸਾਲ ਹੋ ਗਏ।
20 ਸਾਲ ਹੋ ਗਏ ਜੀ।
ਹਾਂਜੀ।
ਦੋ ਸ਼ਬਦ ਤੁਸੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਾਂਜੀ, ਅਸੀਂ ਨੱਕਾ ਸਾਹਿਬ ਤੋਂ ਸੰਤਾਂ ਦੇ ਨਾਲ ਜੁੜੇ ਹੋਏ ਹਾਂ 20 ਸਾਲ ਤੋਂ।
ਜੀ।
ਬਹੁਤ ਪੁਰਾਣੀ ਸੰਗਤ ਹੈ। ਬਾਬਾ ਜੀ ਹਰ ਵੇਲੇ ਜਾਪ ਕਰਾਉਂਦੇ ਨੇ, ਅਖੰਡ ਪਾਠ ਦੀਆਂ ਲੜੀਆਂ ਚੱਲਦੀਆਂ ਰਹਿੰਦੀਆਂ ਨੇ।
ਜੀ। ਜੀ।
ਇੱਥੇ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਹਰੇਕ ਸਾਲ ਲੰਗਰ ਲੱਗਦੇ ਨੇ।
ਤੁਸੀਂ ਕਿੰਨਾ ਚਿਰ ਤੁਸੀਂ ਕਿੰਨੇ ਚਿਰ ਹੋ ਗਿਆ ਆਉਂਦਿਆਂ ਨੂੰ ਜੀ ਇੱਥੇ?
ਸਾਨੂੰ 20 ਸਾਲ ਹੋ ਗਏ।
ਇੱਥੇ ਆਉਂਦਿਆਂ ਨੂੰ?
ਹਾਂਜੀ।
ਧੰਨਵਾਦ ਜੀ। ਦੋ ਸ਼ਬਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਨੱਕਾ ਸਿੰਘ ਗੁਰਦੁਆਰਾ ਬਾਬਾ ਰਸ਼ਪਾਲ ਸਿੰਘ ਜੀ ਦੇ ਚਰਨਾਂ 'ਚ ਨਤਮਸਤਕ ਹੁੰਦੀ ਹਾਂ। ਉੱਥੇ ਮੈਨੂੰ ਬਹੁਤ ਸ਼ਾਂਤੀ ਮਿਲੀ ਹੈ ਅਤੇ ਬਾਬਾ ਜੀ ਜਿਵੇਂ ਪਾਠ ਕਰਵਾਉਂਦੇ ਨੇ ਅਤੇ ਸਾਨੂੰ ਸਵੇਰੇ ਉੱਠ ਕੇ ਗੁਰਬਾਣੀ ਸਿੱਧੇ ਰਸਤੇ ਪਾਉਂਦੇ ਨੇ ਜੀ ਅਤੇ ਵਹਿਮਾਂ ਭਰਮਾਂ ਤੋਂ ਅਸੀਂ ਦੂਰ।
ਧੰਨਵਾਦ ਜੀ। ਮਾੜੇ ਇੱਕ ਵਾਰ ਨਾਲ ਨਾਲ ਜੀ ਹੋ ਜਾਓ, ਉਤਾਰ ਲਓ।